ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ। ਅੱਜ ਦੀ ਵੀਡੀਓ ਪਿੰਡ ਹਾਕਮ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਛੋਟਾ ਜਿਹਾ ਫਾਰਮ ਆ ਬਾਈ ਦਾ, ਦੇਖ ਸਕਦੇ ਹੋ। ਥੋੜੇ ਜਿਹੇ ਪਸ਼ੂ ਰੱਖੇ ਆ, ਮੱਝਾਂ ਵੀ ਆ, ਗਾਈਆਂ ਵੀ ਆ। ਇਹਨਾਂ ਚੋਂ ਜਿਹੜੇ ਆ ਤਿੰਨ ਐਨੀਮਲ ਸੇਲ ਆ ਜੀ, ਇਹ ਦੇਖ ਰਹੇ ਹੋ ਸਕਰੀਨ ਤੇ, ਇਹ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਤਾਰ ਸਿੰਘ, ਪਿੰਡ ਹਾਕਮ ਸਿੰਘ,
ਜ਼ਿਲ੍ਹਾ ਤਹਿਸੀਲ ਜੀ?
ਜ਼ਿਲ੍ਹਾ ਬਠਿੰਡਾ ਵੀ।
ਮੋਬਾਈਲ ਨੰਬਰ ਬਾਈ?
78145 56290।
ਠੀਕ ਆ ਬਾਈ, ਤੇ ਫਿਰ ਛੋਟਾ ਜਿਹਾ ਫਾਰਮ ਚਲਾਉਂਦੇ ਆ ਜੀ?
ਹਾਂਜੀ।
ਕਿੰਨੇ ਨਗ ਆ ਦੁੱਧ ਵਾਲੇ ਜੀ?
ਆਪਣੇ ਕੋਲੇ ਇਹ ਦੋ ਹੀ ਹੈਗੇ, ਇੱਕ ਵੇਚਤੀ ਪਹਿਲਣ ਵੈੜ, ਉਹ 20 ਕੁ ਦਿਨ ਹੋ ਗਏ ਵੇਚੀ ਨੂੰ।
ਠੀਕ ਆ ਬਾਈ। ਠੀਕ ਆ ਬਾਈ, ਤੇ ਆਪਾਂ ਇਹ ਤੋਂ ਗੱਬਣ ਵੈੜ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂੰਦੀ ਆ ਬਈ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਦਿਨ ਇਹਦੇ 10 ਦਿਨ ਰਹਿੰਦੇ ਹੈਗੇ, ਉੱਤੇ ਵੀ ਲੈ ਸਕਦੀ ਆ।
ਡੇਟ ਠੀਕ ਆ, ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਦਾ ਯਾਰ ਬਾਈ ਆਪਾਂ ਨੂੰ ਪਤਾ ਨਹੀਂਗਾ, ਡਾਕਟਰ ਤੋਂ ਪਤਾ ਕਰ ਦਾਂਗੇ।
ਠੀਕ ਆ ਜੀ, ਚੰਗਾ ਹੀ ਭਰਾਇਆ ਸੀਗਾ?
ਹਾਂ, ਕਹਿ ਕੇ ਤਾਂ ਚੰਗਾ ਹੀ ਭਰਾਇਆ ਹੈਗਾ, ਤੇ ਪ੍ਰੋਪਰ ਜਾਣਕਾਰੀ ਆਪਾਂ ਨੂੰ ਹੈ ਨੀ ਗੀ।
ਠੀਕ ਆ ਬਾਈ। ਠੀਕ ਆ ਜੀ, ਤੇ ਕਿੰਨਾ ਦੁੱਧ ਦਿੱਤਾ ਪਿਛਲੇ ਸੂਏ ਬਾਈ?
18 ਕਿਲੋ ਦਿੱਤਾ ਬਾਈ ਇਹਨੇ।
18 ਜਾਊ 20 ਨੂੰ ਜੀ?
ਹਾਂ, ਜਾਊਗੀ ਬਈ।
ਤੇ ਮਸ਼ੀਨ ਤੇ ਚੋਂਦੇ ਸੀ ਕਿ ਹੱਥੀਂ ਬਾਈ?
ਨਾ, ਹੱਥੀ ਚੋਣੇ ਆਪਾਂ ਬਈ।
ਠੀਕ ਆ ਬਾਈ, ਥੋੜੀ ਜਿਹੀ ਤੋਰ ਕੇ ਦਿਖਾ ਦੀ। ਸੂਆ ਤੀਜਾ ਜੀ, ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ, ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ। ਦਿਨ ਡੇਟ ਮੁਤਾਬਕ 10 ਪਏ ਆ, ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ ਹੱਥੀਂ ਚਵਾਈ ਵਾਲੇ। ਹਵਾਨੇ 'ਚ ਜਿਹੜੀਆਂ ਤੁਸੀਂ ਬਾਲਟੀਆਂ ਦੇਖ ਰਹੇ ਹੋ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ, ਦੇਖ ਸਕਦੇ ਹੋ। ਇਹ ਬਹੁਤ ਝੋਲ ਪਈ ਆ। 18-19 ਕਿਲੋ ਬਾਈ ਦੱਸਦਾ, ਪਿਛਲੇ ਸੂਏ ਦਿੱਤਾ ਸੀ।
ਠੰਡੀ ਸੀਲ ਆ ਬਾਈ ਪੂਰੀ, ਭਾਵੇਂ ਦੀ ਐਂ ਤੁਰੀ ਜਾਂਦੀ ਤੇ ਨਿਆਣਾ, ਮੈਂ ਤਾਂ ਐਂ ਖੁੱਲੀਆਂ 'ਚ ਹੀ ਪਾ ਲੈਣਾ ਇਹਦੇ।
ਸੀਲ ਸਾਊ ਕਰਮ ਵਾਲੀ ਪੂਰੀ ਆ। ਠੀਕ ਆ ਬਾਈ, ਐ ਖੁੱਲੇ ਚੋ ਲੈਣਾ ਹੈ?
ਹਾਂ, ਇੱਥੇ ਖੁੱਲੀ ਨੂੰ ਮੈਂ ਚੋ ਲੈਣਾ ਗਾ।
ਠੀਕ ਆ ਬਾਈ, ਸੀਲ ਸਾਊ ਕਰਮ ਵਾਲੀ।
ਪੂਰੀ ਠੰਡੀ ਸੀਲ ਆ।
ਤੇ ਫਿਰ ਬੰਨਦਾ ਨਹੀਂ ਬਾਈ, ਇਹ ਸੰਗਲ ਨਹੀਂ ਪਾਉਂਦਾ ਇਹਨਾਂ ਦਾ ਜੀ?
ਆ ਉਹਨੂੰ ਤਾਂ ਮੈਂ ਪਾ ਲੈਣਾ ਸ਼ਾਮ ਨੂੰ ਉੱਥੇ ਬੰਨ ਕੇ, ਤੇ ਇਹਨੂੰ ਤਾਂ ਮੈਂ ਕਈ ਵਾਰੀ ਜੇ ਬਸ ਇੱਥੇ ਹੀ ਚੋ ਲੈਂਦਾ ਸੀਗਾ ਪਿਛਲੀ ਵਾਰ, ਐਤਕੀ ਬੰਨਣ ਲੱਗ ਗਿਆ, ਉਹਨੂੰ ਮੈਂ ਬੰਨ ਕੇ ਚੋਣਾਗਾ।
ਠੀਕ ਆ ਜੀ। ਠੀਕ ਆ ਬਾਈ। ਠੀਕ ਆ, ਮੁੱਲ ਬਾਈ ਇਹਦਾ?
ਮੁੱਲ ਬਈ 70,000 ਹੈ ਇਹਦਾ।
ਹੋ ਜੂ ਮਾਣ ਤਾਨ ਜੀ?
ਹਾਂ, ਹੋ ਜਾਊਗਾ ਬਈ।
ਠੀਕ ਆ, 70,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਬਾਈ ਕਹਿੰਦਾ ਮਾਣ ਤਾਨ ਉਹਦੇ ਚੋਂ ਕਰ ਦਾਂਗੇ। ਦੋ ਨੰਬਰ, ਇਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਬਈ 2 ਸਾਲ ਦੀ ਆ।
ਠੀਕ, ਦੋਂਦੀ ਆ ਜੀ? ਤੇ ਠੀਕ ਆ, AI ਵਗੈਰਾ ਹੋਈ ਆ ਜੀ ਇਹਦੇ?
ਹਾਂ, ਦੰਦ ਤਾਂ ਮੈਂ ਵੇਖੇ ਬੁੱਖੇ ਨਹੀਂ ਯਾਰ। ਬਈ ਇਹਦੀ ਆ ਪਰਸੋਂ ਹੋਈ ਹੈਗੀ AI ਤੇ, ਪਰ ਆਪਾਂ ਤਾਂ ਖਾਲੀ ਕਹਿ ਕੇ ਦਿੰਨੇ, ਅਗਲਾ ਕਹਿੰਦਾ ਵੇਚਣ ਦਾ ਮਾਰਾ ਕਹਿੰਦਾ ਵੀ ਟੀਕਾ ਭਰਿਆ ਵਾ, ਤੇ ਡਾਕਟਰ ਨੂੰ ਭੋਡੀ ਵਾਲਾ ਕੁਲਵੰਤ ਆ, ਉਹ ਤੋਂ ਪਤਾ ਕਰ ਸਕਦਾ ਜਿਹਨੇ ਵੀ ਕਰਨਾ।
ਠੀਕ ਆ ਜੀ, ਸਹੀ ਗੱਲ ਹੈ ਜੀ। ਅੱਛਾ, ਜਿਹਨੂੰ ਕੋਈ ਡਾਊਟ ਹੋਵੇ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ ਉਹ ਅਗਲੇ ਦੀ।
ਹਾਂ ਹਾਂ, ਅੰਦਰੋਂ ਜਮਾ ਬਿਲਕੁਲ ਸਹੀ ਆ, ਟੀਕਾ ਭਰ ਕੇ ਗਿਆ, ਗੰਨ ਕ੍ਰਾਸ ਹੋ ਗਈ ਸੀ ਵਧੀਆ।
ਠੀਕ ਆ ਜੀ, ਤੇ ਇਹਦਾ ਬਈ ਮਦਰ ਮਿਲਕ ਰਿਕਾਰਡ ਕੀ ਆ?
ਬਈ ਆਪਾਂ ਨੂੰ ਇਹਦਾ ਕੁਝ ਨਹੀਂ ਪਤਾ ਗਾ। ਹਾਂ, ਵੱਛੀ ਲਿਆਂਦੀ ਸੀ ਆਪਾਂ ਤਾਂ ਛੋਟੀ।
ਲਿਆਂਦੀ ਵੀ? ਠੀਕ ਆ, ਛੋਟੀ ਹੁੰਦੀ ਲਿਆਂਦੀ ਸੀਗੀ।
ਹਾਂ,
ਸਹੀ ਗੱਲ ਆ ਜੀ, ਤੋਰ ਕੇ ਇਹਨੂੰ ਵੀ ਦਿਖਾ ਦਿਓ ਥੋੜਾ ਜਿਹਾ।
ਤੇ ਇੱਕ ਇਹਦੇ ਨਾਲ ਬਈ ਫੋਟ ਆ ਵਿਚਾਲੇ, ਪੰਜਵੀਂ ਥਣ ਹੈਗਾਗਾ।
ਠੀਕ ਆ ਜੀ, ਉਹ ਚ ਸੁਰਾਖ ਹੈਗਾ ਬਾਈ?
ਸੁਰਾਖ ਬਈ ਹੈਗਾ, ਅਸੀਂ ਤਾਂ ਰਬੜ ਨਹੀਂ ਚੜਾਈ, ਅੱਗੇ ਮੈਂ ਰਬੜ ਚੜਾ ਦਿੰਦਾ ਹੁੰਨਾ ਤੇ ਝੜ ਜਾਂਦਾ, ਐਤਕੀ ਚੜਾ ਦੇ, ਜੇ ਹੁਣ ਵੀ ਚੜਾ ਦੇ ਨੇ ਲੈ ਜਾਣਾ।
ਠੀਕ ਹੈ ਜੀ। ਠੀਕ ਆ ਬਾਈ। ਬਾਕੀ ਇੱਕ ਫੋਟ ਆ ਜੀ ਥਣਾਂ ਦੇ ਵਿਚਾਲੇ, ਚਾਰ ਥਣ ਸੋਹਣੇ ਆ ਤੇ ਬਾਕੀ ਕੱਦ ਕਾਠ ਤੇ ਵਜਨ ਵਾਲੀ ਆ। AI ਬਾਈ ਕਹਿੰਦਾ ਹੋ ਗਏ 3-4 ਦਿਨ, ਜੇ ਡਾਕਟਰ ਤੋਂ ਕਿਸੇ ਨੇ ਕਨਫਰਮ ਕਰਨੀ ਹੋਵੇ ਕਰ ਸਕਦਾ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ। ਵੱਛੀ ਲਿਆਂਦੀ ਸੀ ਬਾਈ ਕਹਿੰਦਾ ਮੈਂ, ਤੇ ਕੋਈ ਆਪਾਂ ਨੂੰ ਮਿਲਕ ਰਿਕਾਰਡ ਇਹਦਾ ਨਹੀਂ ਪਤਾ। ਫੇਸ ਕੁਆਲਿਟੀ ਸੋਹਣੀ ਆ, ਕ੍ਰੋਸ ਚ ਕਰਮ ਵਾਲੀ ਪੈਂਦੀ ਆ ਜੀ। ਜੇ ਗੱਭਣ ਰਹਿ ਗਈ ਤਾਂ ਉਹ ਅਗਲੇ ਦੇ ਕਰਮ ਆ ਜੀ। ਇਹਦਾ ਮੁੱਲ ਬਾਈ?
ਇਹਨਾਂ ਦਾ ਦੋਨਾਂ ਦਾ 34,000 ਆ, ਕੱਟੀ ਦਾ ਤੇ ਇਹਦਾ।
ਜੇ ਕੱਲੀ ਕੱਲੀ ਲੈਣੀ ਹੋਵੇ ਬਾਈ?
ਬਸ ਬਈ 17-17,000 ਦੋਨਾਂ ਦਾ।
ਠੀਕ ਹੈ ਜੀ, ਦੋਨਾਂ ਦਾ 17-17,000 ਰੁਪਿਆ।
ਹਾਂ, ਆਪਾਂ ਕੱਟੀ ਇਹ ਆਪਾਂ ਹਰਿਆਣੇ ਤੋਂ ਮੱਝ ਲਿਆਂਦੀ, 14 ਕਿਲੋ ਸੀ ਮਾਂ ਦਾ ਦੁੱਧ।
ਕੱਟੀ ਦੀ ਕਿੰਨੀ ਉਮਰ ਆ ਬਾਈ? ਠੀਕ ਹੈ ਜੀ।
ਤੇ ਇਹ ਉਹਦੀ ਆ ਗਈ, ਇਹ ਆਪਣੇ ਘਰ ਹੀ ਆ ਗਈ, ਜਾਣੀ ਕਿ ਪਾਲੀ ਆਪਾਂ ਇਹ।
ਠੀਕ ਹੈ। ਕਿੰਨੀ ਉਮਰ ਹੋਊ ਜੀ ਇਹਦੀ?
ਇਹਦੀ ਬਈ ਸਾਲ ਤੋਂ ਉੱਪਰ ਹੀ ਹੋਊਗੀ ਇਹ ਵੀ।
ਠੀਕ ਹੈ ਜੀ। ਬਾਕੀ ਝੋਲੀ ਇਹਦੀ ਦਿਖਾ ਦਿੰਨੇ, ਇਹਦੇ ਤਾਂ ਨਹੀਂ ਬਈ ਕੋਈ ਫੋਟ ਛਾਪ ਦਾ?
ਨਾ ਨਾ ਬਈ, ਇਹ ਤਾਂ ਬਹੁਤ ਸੋਹਣਾ ਥਣ ਥੁਣ ਇਹਦੇ ਬਹੁਤ ਸੋਹਣੇ।
ਠੀਕ ਹੈ ਜੀ। ਝੋਲੀ ਬਹੁਤ ਚੰਗੀ ਆ ਜੀ, ਇਹ ਵੀ ਕਰਮ ਵਾਲੀ ਖੁੱਲੀ ਰਹਿੰਦੀ ਆ। ਹਰਿਆਣੇ ਚੋਂ ਬਾਈ ਕਹਿੰਦਾ ਮੱਝ ਲੈ ਕੇ ਆਂਦੀ ਸੀਗੀ ਤੇ ਉਹਦੇ ਮਗਰ ਆਈ ਸੀਗੀ ਜੀ ਬੱਚਾ?
ਹਾਂ, ਮਗਰ ਆਈ ਸੀ।
ਠੀਕ ਆ, ਉਹਦੇ ਮਗਰ ਆਈ ਸੀਗੀ, 14-15 ਕਿਲੋ ਦੁੱਧ ਸੀ। ਬਾਕੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਸੋਹਣਾ ਕੁੰਡਾ ਸਿੰਗ ਆ। ਇਹਦਾ ਮੁੱਲ ਵੀ ਬਾਈ 17,000 ਰੁਪਿਆ ਕਰ ਦੇ ਤੇ 17,000 ਹੀ ਵੱਛੀ ਦਾ ਕਰਦੇ। ਜਿਨ੍ਹਾਂ ਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।